ਮੌਤ ਇੱਕ ਅਜਿਹਾ ਸੱਚ ਜਿਸ ਨੂੰ ਦੁਨੀਆ ਦੀ ਕੋਈ ਤਾਕਤ ਨਹੀਂ ਬਦਲ ਸਕਦੀ। ਪਰ ਕੀ ਤੁਸੀਂ ਯਕੀਨ ਕਰੋਗੇ ਕਿ ਇਸ ਧਰਤੀ 'ਤੇ ਇੱਕ ਅਜਿਹਾ ਸ਼ਹਿਰ ਮੌਜੂਦ ਹੈ ਜਿੱਥੇ ਮੌਤ 'ਤੇ ਕਾਨੂੰਨਨ ਪਾਬੰਦੀ ਹੈ? ਜੀ ਹਾਂ, ਤੁਸੀਂ ਬਿਲਕੁਲ ਸਹੀ ਸੁਣਿਆ। ਇੱਥੇ ਜੇਕਰ ਤੁਹਾਡੇ ਸਾਹ ਉਖੜਨ ਲੱਗੇ ਤਾਂ ਯਮਰਾਜ ਤੋਂ ਪਹਿਲਾਂ ਪੁਲਿਸ ਆਵੇਗੀ ਅਤੇ ਤੁਹਾਨੂੰ ਹੈਲੀਕਾਪਟਰ ਵਿੱਚ ਪਾ ਕੇ ਸ਼ਹਿਰ ਤੋਂ ਬਾਹਰ ਸੁੱਟ ਦੇਵੇਗੀ। ਇੱਥੇ ਕਬਰਿਸਤਾਨਾਂ ਵਿੱਚ ਪਿਛਲੇ ਸੱਤਰ ਸਾਲਾਂ ਤੋਂ ਕੋਈ ਨਵੀਂ ਲਾਸ਼ ਦਫਨ ਨਹੀਂ ਹੋਈ। ਜਾਣਦੇ ਹੋ ਕਿਉਂ? ਕਿਉਂਕਿ ਇੱਥੋਂ ਦਾ ਕੁਦਰਤੀ ਤਾਪਮਾਨ ਇੱਕ ਡੀਪ ਫਰੀਜ਼ਰ ਦੀ ਤਰ੍ਹਾਂ ਹੈ। ਇੱਥੇ ਲਾਸ਼ਾਂ ਮਿੱਟੀ ਵਿੱਚ ਮਿਲਦੀਆਂ ਨਹੀਂ, ਸਗੋਂ ਬਰਫ਼ ਵਿੱਚ ਹਮੇਸ਼ਾ ਲਈ ਫਰੀਜ਼ ਹੋ ਜਾਂਦੀਆਂ ਨੇ ਅਤੇ ਇਨ੍ਹਾਂ ਜੰਮੇ ਹੋਏ ਸ਼ਵਾਂ ਦੇ ਅੰਦਰ ਛੁਪਿਆ ਹੈ ਉਹ ਖੌਫਨਾਕ ਵਾਇਰਸ, ਜੋ ਜੇਕਰ ਪਿਘਲ ਕੇ ਬਾਹਰ ਆ ਗਿਆ ਤਾਂ ਅੱਜ ਦੀ ਦੁਨੀਆ ਲਈ ਇੱਕ ਅਣਜਾਣ ਖਤਰਾ ਬਣ ਸਕਦਾ ਹੈ। ਕੀ ਸੱਚਮੁੱਚ ਇੱਥੇ ਜ਼ੋਂਬੀ ਵਾਇਰਸ ਦਾ ਡਰ ਹੈ? ਕਿਉਂ ਇੱਥੇ ਬਿੱਲੀਆਂ ਪਾਲਣਾ ਜੁਰਮ ਹੈ? ਅਤੇ ਕਿਉਂ ਇੱਥੇ ਇਨਸਾਨ ਤੋਂ ਜ਼ਿਆਦਾ ਭਾਲੂ ਰਹਿੰਦੇ ਨੇ? ਅੱਜ Khoj TV ਤੇ ਅਸੀਂ ਚੱਲਾਂਗੇ ਦੁਨੀਆ ਦੇ ਆਖਰੀ ਕੋਨੇ ਤੇ, ਉਸ ਸ਼ਹਿਰ ਵਿੱਚ ਜਿੱਥੇ ਮਰਨਾ ਗੈਰ ਕਾਨੂੰਨੀ ਹੈ। ਆਪਣੇ ਬੈਗ ਪੈਕ ਕਰ ਲਵੋ ਅਤੇ ਗਰਮ ਕੱਪੜੇ ਪਾ ਲਵੋ। ਅਸੀਂ ਜਾ ਰਹੇ ਹਾਂ ਨਾਰਵੇ ਦੇ Svalbard ਟਾਪੂਆਂ ਤੇ, ਜਿੱਥੇ ਵਸਿਆ ਹੈ Longyearbyen। ਇਹ ਦੁਨੀਆ ਦਾ ਸਭ ਤੋਂ ਉੱਤਰੀ ਸ਼ਹਿਰ ਹੈ ਜਿੱਥੇ ਆਮ ਲੋਕ ਰਹਿ ਸਕਦੇ ਨੇ। ਉੱਤਰੀ ਧਰੁਵ ਇੱਥੋਂ ਸਿਰਫ ਇੱਕ ਹਜ਼ਾਰ ਕਿਲੋਮੀਟਰ ਦੂਰ ਹੈ, ਪਰ ਇੱਥੇ ਰਹਿਣਾ ਬੱਚਿਆਂ ਦਾ ਖੇਡ ਨਹੀਂ ਹੈ। ਸਰਦੀਆਂ ਵਿੱਚ ਤਾਪਮਾਨ ਮਾਈਨਸ ਚਾਲੀ ਡਿਗਰੀ ਤੱਕ ਡਿੱਗ ਜਾਂਦਾ ਹੈ। ਪਰ ਠੰਡ ਤੋਂ ਵੱਡੀ ਮੁਸੀਬਤ ਹੈ ਹਨੇਰਾ। ਇੱਥੇ ਸਾਲ ਦੇ ਚਾਰ ਮਹੀਨੇ ਸੂਰਜ ਨਹੀਂ ਚੜ੍ਹਦਾ। ਇਸ ਨੂੰ ਪੋਲਰ ਨਾਈਟ ਕਹਿੰਦੇ ਨੇ। ਚੌਵੀ ਘੰਟੇ ਸਿਰਫ ਘੁੱਪ ਹਨੇਰਾ। ਸੋਚੋ, ਸਵੇਰ ਦੇ ਦਸ ਵੱਜ ਰਹੇ ਹੋਣ, ਪਰ ਬਾਹਰ ਰਾਤ ਵਰਗਾ ਸੰਨਾਟਾ ਹੋਵੇ। ਇਹੀ ਕਾਰਨ ਹੈ ਕਿ ਇੱਥੋਂ ਦੇ ਲੋਕ ਅਕਸਰ ਡਿਪਰੈਸ਼ਨ ਦਾ ਸ਼ਿਕਾਰ ਹੋ ਜਾਂਦੇ ਨੇ ਅਤੇ ਜਦੋਂ ਸੂਰਜ ਆਉਂਦਾ ਹੈ ਤਾਂ ਉਹ ਜਾਣ ਦਾ ਨਾਮ ਨਹੀਂ ਲੈਂਦਾ। ਗਰਮੀਆਂ ਵਿੱਚ ਇੱਥੇ ਮਿਡਨਾਈਟ ਸਨ ਹੁੰਦਾ ਹੈ, ਯਾਨੀ ਰਾਤ ਦੇ ਬਾਰਾਂ ਵਜੇ ਵੀ ਤੇਜ਼ ਧੁੱਪ ਖਿੜੀ ਰਹਿੰਦੀ ਹੈ।
ਇਸ ਸ਼ਹਿਰ ਦਾ ਅਸਲੀ ਰਾਜਾ ਇਨਸਾਨ ਨਹੀਂ, ਪੋਲਰ ਬੀਅਰ ਹੈ। ਇੱਥੇ ਇਨਸਾਨਾਂ ਦੀ ਆਬਾਦੀ ਪੱਚੀ ਸੌ ਹੈ, ਪਰ ਭਾਲੂਆਂ ਦੀ ਆਬਾਦੀ ਤਿੰਨ ਹਜ਼ਾਰ ਤੋਂ ਵੀ ਜ਼ਿਆਦਾ। ਇਸੇ ਲਈ ਇੱਥੇ ਇੱਕ ਅਜੀਬ ਕਾਨੂੰਨ ਹੈ। ਜੇਕਰ ਤੁਸੀਂ ਸ਼ਹਿਰ ਦੀ ਹੱਦ ਤੋਂ ਬਾਹਰ ਪੈਰ ਰੱਖਦੇ ਹੋ, ਤਾਂ ਤੁਹਾਡੇ ਕੋਲ ਰਾਈਫਲ ਹੋਣਾ ਜ਼ਰੂਰੀ ਹੈ। ਇੱਥੇ ਟੀਚਰ ਹੋਵੇ ਜਾਂ ਟੂਰਿਸਟ, ਸਭ ਦੇ ਮੋਢੇ 'ਤੇ ਬੈਗ ਹੋਵੇ ਨਾ ਹੋਵੇ, ਬੰਦੂਕ ਜ਼ਰੂਰ ਹੁੰਦੀ ਹੈ। ਪਰ ਇਹਨਾਂ ਖਤਰਿਆਂ ਦੇ ਵਿਚਕਾਰ ਇਹ ਸ਼ਹਿਰ ਕਿਸੇ ਪਰੀ ਕਹਾਣੀ ਵਰਗਾ ਲੱਗਦਾ ਹੈ। ਬਰਫ਼ ਦੀ ਚਿੱਟੀ ਚਾਦਰ ਵਿਚਕਾਰ ਲਾਲ, ਨੀਲੇ ਅਤੇ ਪੀਲੇ ਰੰਗ ਦੇ ਸੁੰਦਰ ਘਰ। ਇਹਨਾਂ ਰੰਗਾਂ ਦੇ ਪਿੱਛੇ ਇੱਕ ਖਾਸ ਮਨੋਵਿਗਿਆਨ ਹੈ। ਜਦੋਂ ਚਾਰ ਮਹੀਨੇ ਤੱਕ ਸਿਰਫ਼ ਕਾਲਾ ਹਨੇਰਾ ਅਤੇ ਚਿੱਟੀ ਬਰਫ਼ ਦਿਸਦੀ ਹੈ, ਤਾਂ ਇਨਸਾਨ ਦਾ ਦਿਮਾਗ ਸੁੰਨ ਪੈਣ ਲੱਗਦਾ ਹੈ। ਇਸ ਲਈ ਖੁਦ ਨੂੰ ਪਾਗਲਪਣ ਤੋਂ ਬਚਾਉਣ ਲਈ ਲੋਕ ਆਪਣੇ ਘਰਾਂ ਨੂੰ ਗੂੜ੍ਹੇ ਰੰਗਾਂ ਨਾਲ ਰੰਗਦੇ ਨੇ। ਇੱਥੇ ਸਾਰੇ ਘਰ ਖੰਭਿਆਂ ਤੇ ਹਵਾ ਵਿੱਚ ਬਣਾਏ ਜਾਂਦੇ ਨੇ, ਕਿਉਂਕਿ ਹੇਠਲੀ ਜ਼ਮੀਨ ਪਰਮਾਫਰੌਸਟ ਹੈ। ਜੇਕਰ ਘਰ ਜ਼ਮੀਨ ਨਾਲ ਜੁੜਿਆ ਹੋਵੇਗਾ, ਤਾਂ ਘਰ ਦੀ ਗਰਮੀ ਨਾਲ ਬਰਫ਼ ਪਿਘਲੇਗੀ ਅਤੇ ਪੂਰਾ ਘਰ ਜ਼ਮੀਨ ਵਿੱਚ ਧੱਸ ਜਾਵੇਗਾ। ਇੱਥੇ ਜ਼ਿੰਦਗੀ ਜਿਊਣ ਦੇ ਨਿਯਮ ਦੁਨੀਆ ਤੋਂ ਬਿਲਕੁਲ ਵੱਖਰੇ ਨੇ। ਨਿਯਮ ਨੰਬਰ ਇੱਕ, ਜੁੱਤੇ ਉਤਾਰਨਾ। ਚਾਹੇ ਹੋਟਲ ਹੋਵੇ, ਮਿਊਜ਼ੀਅਮ ਹੋਵੇ ਜਾਂ ਕਿਸੇ ਦਾ ਘਰ, ਤੁਹਾਨੂੰ ਜੁੱਤੇ ਬਾਹਰ ਹੀ ਉਤਾਰਨੇ ਪੈਂਦੇ ਨੇ। ਇਹ ਪਰੰਪਰਾ ਕੋਲੇ ਦੀਆਂ ਖਾਣਾਂ ਦੇ ਸਮੇਂ ਤੋਂ ਚੱਲੀ ਆ ਰਹੀ ਹੈ। ਨਿਯਮ ਨੰਬਰ ਦੋ, ਨੋ ਕੈਟਸ। ਇੱਥੇ ਕੁੱਤੇ ਬਹੁਤ ਦਿਸਣਗੇ, ਪਰ ਬਿੱਲੀ ਇੱਕ ਵੀ ਨਹੀਂ। ਉੱਨੀ ਸੌ ਨੱਬੇ ਵਿੱਚ ਇੱਥੇ ਬਿੱਲੀਆਂ ਪਾਲਣ 'ਤੇ ਬੈਨ ਲਗਾ ਦਿੱਤਾ ਗਿਆ ਸੀ, ਤਾਂ ਜੋ ਉਹ ਇੱਥੋਂ ਦੇ ਦੁਰਲੱਭ ਪੰਛੀਆਂ ਦਾ ਸ਼ਿਕਾਰ ਨਾ ਕਰਨ। ਅਤੇ ਖਾਣੇ ਦੀ ਗੱਲ ਕਰੀਏ ਤਾਂ ਇੱਥੇ ਖੇਤੀ ਨਾਮੁਮਕਿਨ ਹੈ। ਸੈਂਟਾ ਕਲੌਜ਼ ਦਾ ਪਿਆਰਾ ਰੈਂਡੀਅਰ ਇੱਥੋਂ ਦਾ ਮੁੱਖ ਭੋਜਨ ਹੈ। ਇਸ ਤੋਂ ਇਲਾਵਾ ਵੇਲ ਮੱਛੀ ਦਾ ਮਾਸ ਵੀ ਖਾਧਾ ਜਾਂਦਾ ਹੈ। ਸੁਣਨ ਵਿੱਚ ਇਹ ਬੁਰਾ ਲੱਗ ਸਕਦਾ ਹੈ, ਪਰ ਇਸ ਬਰਫ਼ੀਲੇ ਰੇਗਿਸਤਾਨ ਵਿੱਚ ਜਿੰਦਾ ਰਹਿਣ ਦਾ ਇਹੀ ਇੱਕ ਤਰੀਕਾ ਹੈ। ਹੁਣ ਆਉਂਦੇ ਹਾਂ ਉਸ ਸਭ ਤੋਂ ਵੱਡੇ ਰਹੱਸ 'ਤੇ, ਆਖਿਰ ਇੱਥੇ ਮਰਨਾ ਮਨ੍ਹਾ ਕਿਉਂ ਹੈ? ਸਾਲ ਉੱਨੀ ਸੌ ਪੰਜਾਹ ਵਿੱਚ ਵਿਗਿਆਨੀਆਂ ਨੇ ਕਬਰਿਸਤਾਨ ਵਿੱਚ ਕੁਝ ਅਜਿਹਾ ਦੇਖਿਆ ਜਿਸ ਨਾਲ ਉਹਨਾਂ ਦੇ ਹੋਸ਼ ਉੱਡ ਗਏ। ਜੋ ਲਾਸ਼ਾਂ ਤੀਹ ਚਾਲੀ ਸਾਲ ਪਹਿਲਾਂ ਦਫਨਾਈਆਂ ਗਈਆਂ ਸਨ, ਉਹ ਗਲ ਹੀ ਨਹੀਂ ਰਹੀਆਂ ਸਨ। ਪਰਮਾਫਰੋਸਟ ਨੇ ਉਹਨਾਂ ਨੂੰ ਫਰੀਜ਼ ਕਰ ਦਿੱਤਾ ਸੀ। ਖਤਰਾ ਇਹ ਸੀ ਕਿ ਉਹਨਾਂ ਲਾਸ਼ਾਂ ਦੇ ਅੰਦਰ ਉੱਨੀ ਸੌ ਅਠਾਰਾਂ ਦਾ ਜਾਨਲੇਵਾ ਸਪੈਨਿਸ਼ ਫਲੂ ਵਾਇਰਸ ਅਜੇ ਵੀ ਜਿੰਦਾ ਸੀ। ਉਹ ਬਸ ਸੁੱਤਾ ਹੋਇਆ ਸੀ। ਵਿਗਿਆਨੀਆਂ ਨੂੰ ਡਰ ਹੈ ਕਿ ਜੇਕਰ ਗਲੋਬਲ ਵਾਰਮਿੰਗ ਨਾਲ ਬਰਫ਼ ਪਿਘਲੀ ਤਾਂ ਉਹ ਪ੍ਰਾਚੀਨ ਵਾਇਰਸ ਫਿਰ ਤੋਂ ਬਾਹਰ ਆ ਸਕਦਾ ਹੈ ਅਤੇ ਅੱਜ ਦੀ ਦੁਨੀਆ, ਜਿਸ ਕੋਲ ਉਸ ਪੁਰਾਣੇ ਵਾਇਰਸ ਦੀ ਵੈਕਸੀਨ ਨਹੀਂ ਹੈ, ਪੂਰੀ ਤਰ੍ਹਾਂ ਖਤਮ ਹੋ ਸਕਦੀ ਹੈ। ਇਸੇ ਲਈ ਉੱਨੀ ਸੌ ਪੰਜਾਹ ਵਿੱਚ ਕਾਨੂੰਨ ਬਣਿਆ, ਨੋ ਡਾਈਂਗ ਅਲਾਊਡ। ਜੇਕਰ ਕੋਈ ਮਰਨ ਦੀ ਹਾਲਤ ਵਿੱਚ ਹੁੰਦਾ ਹੈ ਤਾਂ ਉਸ ਨੂੰ ਤੁਰੰਤ ਹਵਾਈ ਜਹਾਜ਼ ਰਾਹੀਂ ਨਾਰਵੇ ਦੇ ਮੁੱਖ ਸ਼ਹਿਰਾਂ ਵਿੱਚ ਭੇਜ ਦਿੱਤਾ ਜਾਂਦਾ ਹੈ। ਇੱਥੋਂ ਤੱਕ ਕਿ ਜੇਕਰ ਕਿਸੇ ਦੀ ਐਕਸੀਡੈਂਟ ਵਿੱਚ ਮੌਤ ਹੋ ਜਾਵੇ ਤਾਂ ਵੀ ਉਸ ਨੂੰ ਇੱਥੇ ਦਫਨਾਉਣ ਦੀ ਇਜਾਜ਼ਤ ਨਹੀਂ ਮਿਲਦੀ। ਇਸ ਸ਼ਹਿਰ ਦੇ ਕੋਲ ਇੱਕ ਹੋਰ ਚੀਜ਼ ਹੈ, ਗਲੋਬਲ ਸੀਡ ਵਾਲਟ। ਇਸ ਨੂੰ ਦੁਨੀਆ ਦਾ ਬੈਕਅਪ ਜਾਂ Doomsday Vault ਕਿਹਾ ਜਾਂਦਾ ਹੈ। ਦੁਨੀਆ ਭਰ ਦੇ ਕਰੋੜਾਂ ਬੀਜ ਇੱਥੇ ਸੁਰੱਖਿਅਤ ਰੱਖੇ ਗਏ ਹਨ ਤਾਂ ਜੋ ਜੇਕਰ ਕਦੇ ਪਰਮਾਣੂ ਯੁੱਧ ਹੋ ਜਾਵੇ ਜਾਂ ਦੁਨੀਆ ਖਤਮ ਹੋ ਜਾਵੇ ਤਾਂ ਇਸੇ ਤਹਿਖਾਨੇ ਵਿੱਚੋਂ ਬੀਜ ਕੱਢ ਕੇ ਇਨਸਾਨੀਅਤ ਫਿਰ ਤੋਂ ਖੇਤੀ ਸ਼ੁਰੂ ਕਰ ਸਕੇ। Longyearbyen ਇੱਕ ਅਜਿਹੀ ਥਾਂ ਜਿੱਥੇ ਕੁਦਰਤ ਬੇਹੱਦ ਖੂਬਸੂਰਤ ਵੀ ਹੈ ਅਤੇ ਬੇਹੱਦ ਖੌਫਨਾਕ ਵੀ। ਕੀ ਤੁਸੀਂ ਅਜਿਹੇ ਸ਼ਹਿਰ ਵਿੱਚ ਰਹਿਣਾ ਪਸੰਦ ਕਰੋਗੇ ਜਿੱਥੇ ਮੌਤ 'ਤੇ ਵੀ ਪਾਬੰਦੀ ਹੋਵੇ? ਆਪਣੀ ਰਾਏ ਕਮੈਂਟਸ ਵਿੱਚ ਜ਼ਰੂਰ ਦੱਸਿਓ। ਜੇਕਰ ਤੁਹਾਨੂੰ ਇਹ ਵੀਡੀਓ ਰੋਮਾਂਚਕ ਲੱਗੀ ਤਾਂ ਲਾਈਕ ਕਰਿਓ ਅਤੇ ਰਹੱਸਮਈ ਦੁਨੀਆ ਦੇ ਸਫ਼ਰ 'ਤੇ ਚੱਲਣ ਲਈ Khoj TV ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।